ਨੌਕਰੀਆਂ ਤੇ ਪੜ੍ਹਾਈ ਦੇ ਲਈ America ਜਾਣ ਵਾਲੇ ਲੋਕਾਂ ਦੇ ਲਈ ਇਹ ਮਹੱਤਵਪੂਰਨ ਖਬਰ ਹੈ ਕਿ ਜ਼ਿਆਦਾਤਰ ਭਾਰਤੀ H1B visa ਰਾਹੀਂ ਨੌਕਰੀਆਂ ਦੇ ਲਈ America ਜਾਂਦੇ ਨੇ, ਜਦੋਂ ਕਿ ਉੱਚ ਸਿੱਖਿਆ ਦੇ ਲਈ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਨੂੰ F1 visa ਮਿਲਦਾ ਹੈ। ਇਹਨਾਂ ਦੋਵਾਂ ਵੀਜ਼ਿਆਂ ਦੇ ਲਈ ਵੀਜ਼ਾ ਇੰਟਰਵਿਊ ਛੋਟ ਹੁਣ ਖਤਮ ਕੀਤੀ ਜਾ ਰਹੀ ਹੈ। ਅਮਰੀਕੀ ਵਿਦੇਸ਼ ਵਿਭਾਗ ਵੀਜ਼ਾ ਇੰਟਰਵਿਊ ਤੋਂ ਬਿਨੈਕਾਰਾਂ ਨੂੰ ਦਿੱਤੀ ਜਾਣ ਵਾਲੀ ਛੋਟ ਸੰਬੰਧੀ ਆਪਣੇ ਨਿਯਮਾਂ ਨੂੰ ਬਦਲਾਵ ਕਰਨ ਜਾ ਰਿਹਾ ਹੈ। ਨਵੇਂ ਨਿਯਮ 2 ਸਤੰਬਰ 2025 ਤੋਂ ਲਾਗੂ ਹੋਣ ਵਾਲੇ ਨੇ ਤੇ America ਵਿੱਚ ਵੀਜ਼ਾ ਪ੍ਰਾਪਤ ਕਰਨ ਤੋਂ ਪਹਿਲਾਂ ਅਮਰੀਕੀ ਦੂਤਾਵਾਸ ਦੇ ਵਿੱਚ ਇੱਕ ਇੰਟਰਵਿਊ ਦੇਣਾ ਪੈਂਦਾ ਹੈ। ਇਸ ਦੇ ਆਧਾਰ ਉੱਤੇ ਫੈਸਲਾ ਕੀਤਾ ਜਾਂਦਾ ਹੈ ਕਿ ਬਿਨੈਕਾਰਾਂ ਨੂੰ ਵੀਜ਼ਾ ਮਿਲੇਗਾ ਜਾਂ ਫਿਰ ਨਹੀਂ। ਦਰਅਸਲ America ਜਾਣ ਦੇ ਲਈ ਵੀਜ਼ਾ ਜ਼ਰੂਰੀ ਹੁੰਦਾ ਹੈ। ਵੀਜ਼ੇ ਦੇ ਲਈ ਅਰਜ਼ੀ ਦੇਣ ਤੋਂ ਬਾਅਦ ਵੀਜ਼ਾ ਇੰਟਰਵਿਊ ਦੇ ਲਈ ਅਪਾਇੰਟਮੈਂਟ ਲੈਣੀ ਪੈਂਦੀ ਹੈ। ਅਪਾਇੰਟਮੈਂਟ ਵਾਲੇ ਦਿਨ ਕਿਸੇ ਨੂੰ ਅਮਰੀਕੀ ਦੂਤਾਵਾਸ ਜਾਣਾ ਪੈਂਦਾ ਹੈ ਅਤੇ ਇੰਟਰਵਿਊ ਦੇਣਾ ਪੈਂਦਾ ਹੈ। ਇੱਥੇ ਵੀਜ਼ਾ ਅਫਸਰ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਨੇ, ਜਿਵੇਂ ਕਿ ਤੁਸੀਂ America ਕਿਉਂ ਜਾਣਾ ਚਾਹੁੰਦੇ ਹੋ? ਇਸ ਇੰਟਰਵਿਊ ਦੇ ਆਧਾਰ ਉੱਤੇ ਇਹ ਫੈਸਲਾ ਕੀਤਾ ਜਾਂਦਾ ਹੈ ਕਿ ਕਿਸ ਨੂੰ ਵੀਜ਼ਾ ਮਿਲੇਗਾ ਜਾਂ ਫਿਰ ਨਹੀਂ। ਇੰਟਰਵਿਊ ਨੂੰ ਅਮਰੀਕੀ ਵੀਜ਼ਾ ਪ੍ਰਾਪਤ ਕਰਨ ਦੇ ਲਈ ਸਭ ਤੋਂ ਮਹੱਤਵਪੂਰਨ ਪੜਾਅ ਮੰਨਿਆ ਜਾਂਦਾ ਹੈ, ਜਿੱਥੇ ਕਿਸੇ ਨੂੰ ਔਖੇ ਸਵਾਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ।